ਜੂਨ ਉੱਨੀ ਸੌ ਚੁਰਾਸੀ ਦਾ ਇਤਿਹਾਸ, ਉਸ ਨੂੰ ਕਿਵੇਂ ਭੁਲਾਇਆ ਜਾ ਸਕਦਾ ਹੈ? ਜਦੋਂ ਹਰਮੰਦਰ ਸਾਹਿਬ ਦੇ ਉੱਤੇ ਫੌਜ ਵੱਲੋਂ ਅਟੈਕ ਕੀਤਾ ਗਿਆ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਲੋਕ ਮੌਜੂਦ ਸੀ, ਉਹ ਖੂਨੀ ਸਾਕਾ ਇਹੋ ਜਿਹਾ ਸੀ ਕਿ ਜਿਸ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਇਸ ਸਾਕੇ ਦੇ ਨਾਲ ਪੂਰੇ ਦੇਸ਼ ਦੇ ਪੰਜਾਬੀਆਂ ਵਿੱਚ ਕਾਫੀ ਰੋਸ ਵੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਫੌਜ ਨੇ ਪੂਰੀ ਤਰ੍ਹਾਂ ਪੰਜਾਬ ਨੂੰ ਦੇਸ਼ ਨਾਲੋਂ ਵੱਖਰਾ ਮੰਨਣਾ ਸ਼ੁਰੂ ਕਰ ਦਿੱਤਾ ਅਤੇ ਪੰਜਾਬ ਵਿੱਚ ਕਰਫਿਊ ਪੂਰੀ ਤਰ੍ਹਾਂ ਲਗਾ ਦਿੱਤਾ ਅਤੇ ਪ੍ਰੈਸ ਤੇ ਵੀ ਰੋਕ ਲਾ ਦਿੱਤੀ, ਜਿਸ ਤੋਂ ਬਾਅਦ ਇਹ ਵੱਡਾ ਘੱਲੂਘਾਰਾ ਕਹਿ ਸਕਦੇ ਹਾਂ ਅਸੀਂ ਕਿ ਹੋਇਆ। ਔਰ ਇਸ ਖੂਨੀ ਜੰਗ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਉੱਤੇ ਗੋਲੀਆਂ ਵਰ੍ਹਾਈਆਂ ਗਈਆਂ, ਜਿਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਵਿੱਚ ਗੋਲੀਆਂ ਜਾ ਵੱਜੀਆਂ। ਇਹ ਇਤਿਹਾਸ ਇਹੋ ਜਿਹਾ ਹੈ ਜਿਸ ਨੂੰ ਜਦੋਂ ਇਹ ਜੂਨ ਆਉਂਦੀ ਹੈ, ਸ਼ੁਰੂ ਹੁੰਦੀ ਹੈ ਜੂਨ, ਤਾਂ ਸਾਰੇ ਸਿੱਖਾਂ ਦੇ ਦਿਲਾਂ ਦੇ ਵਿੱਚ ਕਾਫੀ ਰੋਸ ਵੇਖਣ ਨੂੰ ਮਿਲਦਾ ਹੈ। ਸੋ ਅੱਜ ਗੁਰਚਰਨ ਸਿੰਘ ਗਰੇਵਾਲ ਵੱਲੋਂ ਇੱਕ ਵੀਡੀਓ ਵੀ ਸ਼ੇਅਰ ਕੀਤੀ ਗਈ। ਲਓ, ਤੁਸੀਂ ਵੀ ਪਹਿਲਾਂ ਸੁਣੋ ਇਹ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਚਰਚਾ ਚੱਲਦੀ ਹੈ, ਇੱਕ ਸਲਾਹ ਦਿੱਤੀ ਜਾਂਦੀ ਆ, ਸਿਆਣੇ ਲੋਕ ਇਸ ਗੱਲ ਦੀ ਸਲਾਹ ਦਿੰਦੇ ਆ ਕਿ ਚੁਰਾਸੀ ਨੂੰ ਭੁੱਲ ਜਾ ਓਏ। ਕਿਵੇਂ ਭੁੱਲਿਆ ਜਾ ਸਕਦਾ? ਚੁਰਾਸੀ ਇੱਕ ਐਸਾ ਜ਼ਖਮ ਹੈ ਜਿਹੜਾ ਕਿ ਰਿਸਣੋਂ ਬੰਦ ਹੀ ਨਹੀਂ ਹੁੰਦਾ। ਇਹ ਸਾਡੀ ਸਾਡੀ ਜ਼ਿਹਨੀਅਤ ਦੇ ਉੱਤੇ ਇੱਕ ਜ਼ਖਮ ਹੋ ਗਿਆ ਜਿਹੜਾ ਕਿ ਸਦੀਆਂ ਤੱਕ ਹੀ ਰਹੇਗਾ। ਉਹਦਾ ਕਾਰਨ ਹੈ, ਉਹਦਾ ਕਾਰਨ ਦੀ ਜਿਹੜੀ ਜੇ ਤੁਸੀਂ ਅੱਜ ਦੇਖਣਾ ਚਾਹੁੰਦੇ ਹੋ, ਮੈਨੂੰ ਲੱਗਦਾ ਕਿ ਬਹੁਤ ਸਾਰੀ ਨਵੀਂ ਪੀੜ੍ਹੀ ਅੱਜ ਉਸ ਸਮੇਂ ਦੀ ਦੀ ਉਸ ਮੰਜ਼ਰ ਦੇ ਬਾਰੇ ਘੱਟ ਜਾਣਦੀ ਹੈ। ਉਸ ਗੱਲ ਦੀ ਗਵਾਹ ਇੱਕ ਪਾਲਕੀ ਹੈ। ਇਸ ਪਾਲਕੀ ਦੀ ਹਾਲਾਤ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦਾ ਹਾਲਾਤ ਹੋਏਗਾ। ਇਸੇ ਤਰ੍ਹਾਂ ਦੇ ਹਾਲਾਤ ਦਰਬਾਰ ਸਾਹਿਬ ਦੇ ਸਾਰੇ ਚਾਰੇ ਕੋਨਿਆਂ ਤੇ ਸੀ। ਇਸੇ ਤਰ੍ਹਾਂ ਦੇ ਹਾਲਾਤ ਨਾਲ ਦੀ ਜਿਹੜੀ ਆ ਸਾਡੀ ਜਿਹੜੀ ਸਰਾਵਾਂ ਤੇ ਸੀ, ਨਾਨਕ ਨਿਵਾਸ ਤੇ ਸੀ, ਸਾਡੇ ਬੁੰਗਿਆਂ ਤੇ ਸੀ, ਉੱਥੋਂ ਦੀ ਟੈਂਕੀ ਤੇ ਸੀ, ਘੰਟਾ ਘਰ ਤੇ ਸੀ, ਆਲੇ ਦੁਆਲੇ ਦੇ ਇਸੇ ਤਰ੍ਹਾਂ ਦੇ। ਸਾਡੇ ਕੋਲੇ ਇੱਕ ਮੂੰਹ ਬੋਲਦੀ ਉਸ ਸਮੇਂ ਦੀ ਜਿਹੜੀ ਜਾਗਦੀ ਤਸਵੀਰ ਖੜੀ ਆ। ਤੁਸੀਂ ਦੇਖੋ ਕਿਵੇਂ ਪਿੱਲਰ ਉੱਡ ਗਏ ਨੇ, ਇਹਦਾ ਜਿਹੜਾ ਥੰਮਲਾ ਉਡਾ ਦਿੱਤਾ ਗਿਆ ਨੇ। ਤੁਸੀਂ ਇੱਕ ਗੋਲੀ ਤਾਂ ਨਹੀਂ, ਇੱਥੇ ਵੱਡੇ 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 ਬਰਸਟ ਚੱਲੇ, ਇੱਥੇ ਟੈਂਕ ਤੋਪ ਦੇ ਗੋਲੇ ਚੱਲੇ, ਉਹਨਾਂ ਦੀ ਧਮਕ ਤੇ ਗੂੰਜ ਅੱਜ ਵੀ ਸਾਡੇ ਵਿਚਕਾਰ ਹੈ। ਉਸ ਸਮੇਂ ਨਿਹੱਥੇ ਜਿਹੜੇ ਸਿੱਖ ਸੀ ਉਹ ਮਾਰ ਦਿੱਤੇ ਗਏ, ਔਰਤਾਂ, ਛੋਟੇ ਛੋਟੇ ਬੱਚੇ ਦੁੱਧ ਪੀਂਦੇ, ਉਹ ਗੋਲੀਆਂ ਨਾਲ ਉਡਾ ਦਿੱਤੇ ਗਏ। ਐਡਾ ਮਾੜਾ ਮੰਜ਼ਰ ਸੀ। ਸਾਰੀ ਪਰਿਕਰਮਾ ਜਿੱਥੇ ਅਸੀਂ ਮਸਤਕ ਨੂੰ ਧੂੜ ਮੱਥੇ ਤੇ ਲਾਉਨੇ ਆ, ਉਹ ਉਹ ਜਿਹੜੀ ਕਿ ਲਾਸ਼ਾਂ ਨਾਲ ਵਿਛੀ ਪਈ ਸੀ। ਜਿਹੜਾ ਇਸ ਇਹ ਇਹ ਦਰਸ਼ਨ ਇਸ਼ਨਾਨ ਵਾਲਾ ਸਰੋਵਰ ਆ, ਉਹ ਲਾਲ ਹੋ ਗਿਆ ਸੀ। ਤੇ ਇਸ ਗੱਲ ਨੂੰ ਕਿਵੇਂ ਭੁੱਲਿਆ ਜਾ ਸਕਦਾ? ਸੋ ਇਹ ਇਸ ਗੱਲ ਦੀ ਜਿਹੜੀ ਸਾਨੂੰ ਸਿੱਖਿਆ ਦਿੱਤੀ ਜਾਂਦੀ ਆ ਉਹ ਉਹ ਸਿੱਖਾਂ ਦੇ ਇਤਿਹਾਸ ਨੂੰ ਨਹੀਂ ਸਮਝਦੇ, ਸਿੱਖਾਂ ਦੀ ਮਾਨਸਿਕਤਾ ਨੂੰ ਨਹੀਂ ਸਮਝਦੇ। ਜੋ ਅਕਾਲ ਤਖਤ ਸਾਹਿਬ ਦਾ ਹਾਲਾਤ ਹੋਇਆ, ਤੁਸੀਂ ਦੇਖਿਆ ਕਿ ਅਕਾਲ ਤਖਤ ਸਾਹਿਬ ਦੇ ਉਦੋਂ ਹਾਲਾਤ ਕੀ ਸੀ। ਜਿਹੜੇ ਗੁਰਧਾਮ ਨੇ ਸਿੱਖਾਂ ਦੀ ਜਾਨ ਤੋਂ ਪਿਆਰੇ ਨੇ, ਬਾਬਾ ਦੀਪ ਸਿੰਘ ਨੇ ਤਲੀ ਤੇ ਸਿਰ ਰੱਖ ਕੇ ਇਸ ਪਵਿੱਤਰਤਾ ਨੂੰ ਕਾਇਮ ਰੱਖਣ ਲਈ ਗੱਲ ਕੀਤੀ। ਬਾਬਾ ਗੁਰਬਖਸ਼ ਸਿੰਘ ਜੀ ਨੇ ਲੜਾਈ ਲੜੀ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਨੂੰ ਅੱਤਵਾਦੀ, ਵੱਖਵਾਦੀ ਬਹੁਤ ਸਾਰੇ ਨਾਂ ਦਿੱਤੇ ਜਾਂਦੇ ਆ। ਕਿਉਂ ਨਹੀਂ ਸਿੱਖ ਆਪਦੇ ਧਰਮ ਤੇ ਹਮਲੇ ਦੇ ਖਿਲਾਫ ਲੜਨਗੇ? ਲੜਨਾ ਚਾਹੀਦਾ। ਸਿੱਖ ਜਿਹੜਾ ਵਾ ਗੁਰੂ ਦੇ ਲਈ ਤੇ ਆਪਣੇ ਧਾਰਮਿਕ ਸਥਾਨਾਂ ਲਈ ਆਪਣੀ ਜਾਨ ਕੁਰਬਾਨ ਕਰ ਦਿੰਦਾ। ਇਸ ਗੱਲ ਨੂੰ, ਇਸ ਮਾਮਲੇ ਨੂੰ, ਸਿੱਖਾਂ ਦੀ ਇਹ ਸਾਈਕੀ ਨੂੰ ਨਹੀਂ ਪੜ੍ਹਿਆ ਜਾਂਦਾ। ਉਹਨਾਂ ਦੇ ਜ਼ਖਮਾਂ ਤੇ ਰੋਜ਼, ਜਿਵੇਂ ਕਹਿੰਦੇ ਹੁੰਦੇ ਆ, ਨੂਣ ਛਿੜਕਣ ਦੀ ਗੱਲ ਕੀਤੀ ਜਾਂਦੀ ਆ। ਇਸ ਹਿੰਦੁਸਤਾਨ ਨੂੰ ਆਜ਼ਾਦ ਕਰਾਇਆ, ਹਿੰਦੁਸਤਾਨ ਨੂੰ ਯਾਦ ਰੱਖਿਆ, ਫਿਰ ਭੁੱਖੇ ਢਿੱਡ ਹਿੰਦੁਸਤਾਨ ਦਾ ਢਿੱਡ ਭਰਿਆ, ਪਰ ਸਿੱਖਾਂ ਲਈ ਕੀ ਆ? ਸਿੱਖਾਂ ਲਈ ਇੱਕ ਵਿਤਕਰਾ ਵਾ। ਚਾਹੇ ਬੰਦੀ ਸਿੰਘ ਹੈ, ਚਾਹੇ ਕੋਈ ਨੌਜਵਾਨ ਹੈ, ਚਾਹੇ ਕੋਈ ਹੋਰ ਹੈ, ਸਾਡੇ ਨਾਲ ਇੱਕ ਬਹੁਤ ਵੱਡਾ ਵਿਤਕਰਾ ਹੁੰਦਾ। ਤੇ ਅੱਜ ਸਾਨੂੰ ਇੱਕ ਸਵਾਲ ਦਿੰਦੇ ਨੇ ਕਿ ਤੁਸੀਂ ਇਹ ਕੁਝ ਭੁੱਲ ਜਾਓ। ਭਾਵੇਂ ਕਿ ਇਸ ਤੋਂ ਬਾਅਦ ਇੱਕ ਵੱਡਾ ਦਰਖਤ ਡਿੱਗਿਆ, ਉਹ ਦਰਖਤ ਡਿੱਗਣ ਤੋਂ ਬਾਅਦ ਵੀ ਸਿੱਖਾਂ ਤੇ ਬੜਾ ਵੱਡਾ ਹਮਲਾ ਹੋਇਆ, ਪਰ ਇਤਿਹਾਸ ਨੇ ਆਪਣੇ ਆਪ ਨੂੰ ਸਿਰਜਿਆ। ਇਹ ਗੱਲ ਮੈਂ ਕਹਿ ਦਿਆਂ ਕਿ ਇੱਥੇ ਸਵਾਲ ਕਰਦੇ ਨੇ ਲੋਕ ਕਿ ਲੱਖਾਂ ਫੌਜਾਂ ਦਾ ਟਾਕਰਾ ਕਿਵੇਂ ਕੀਤਾ ਗਿਆ। ਇੱਥੇ ਇੱਕ ਜਜ਼ਬਾ ਲੜਿਆ, ਉੱਥੇ ਪਹਾੜੇ ਦੇ ਸਿਪਾਹੀ ਸਨ ਇੰਦਰਾ ਗਾਂਧੀ ਦੇ, ਇੱਥੇ ਇੱਕ ਜਜ਼ਬਾ ਸੀ। ਉਸ ਜਜ਼ਬੇ ਦੀ ਮੂੰਹ ਬੋਲਦੀ ਤਸਵੀਰ, ਇੱਥੇ ਹਮਲਾ ਕਰਨ ਵਾਲਾ ਜਨਰਲ ਬਰਾੜ ਬੋਲਦਾ ਕਿ ਸਾਨੂੰ ਇੰਨੀ ਆਸ ਨਹੀਂ ਸੀ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਸਾਥੀ ਸਾਨੂੰ ਏਡੇ ਵੱਡੇ ਕਹਿੰਦਾ ਮੁਕਾਬਲਾ ਦੇਣਗੇ ਤੇ ਏਡੀ ਵੱਡੀ ਕੈਜੂਅਲਟੀ ਹੋਊਗੀ ਫੌਜਾਂ ਦੀ। ਸੋ ਇਹ ਗੱਲ ਨਿਬੜਦੀ ਇੱਥੇ ਆ ਕਿ ਸਿੱਖ ਜਿਹੜਾ ਜਜ਼ਬੇ ਨਾਲ ਲੜਦਾ, ਆਪਦੇ ਗੁਰੂ ਲਈ, ਆਪਦੇ ਗੁਰਧਾਮ ਲਈ, ਆਪਦੇ ਸਿਧਾਂਤ ਲਈ ਲੜਦਾ। ਤੇ ਜਿਹੜੀ ਮੈਂ ਇਹ ਗੱਲ ਕਹਿ ਦਿਆਂ ਕਿ ਭਾਵੇਂ ਸ਼ਹਾਦਤ ਪ੍ਰਾਪਤ ਕੀਤੀ ਸੰਤਾਂ ਨੇ, ਸ਼ਹੀਦ ਭਾਈ ਅਮਰੀਕ ਸਿੰਘ ਨੇ, ਬਾਬਾ ਠਾਰਾ ਸਿੰਘ ਨੇ, ਜਨਰਲ ਸੁਬੇਗ ਸਿੰਘ ਦਾ ਬਹੁਤ ਵੱਡਾ ਰੋਲ ਸੀ, ਪਰ ਸ਼ਹੀਦ ਹੋ ਗਏ, ਪਰ ਜਿੱਤ ਉਹਨਾਂ ਦੀ ਹੋਈ ਤੇ ਹਾਰ ਜਿਹੜੀ ਇੰਦਰਾ ਗਾਂਧੀ ਦੀ ਹੋਈ, ਜਿਹੜੀ ਕਿ ਨਵੰਬਰ ਦੇ ਵਿੱਚ ਇੱਕ ਦਰਖਤ ਡਿੱਗਿਆ, ਉਸ ਦਰਖਤ ਨੂੰ ਸਾਰੀ ਦੁਨੀਆ ਨੇ ਡਿੱਗਦਾ ਵੇਖਿਆ। ਭਾਵੇਂ ਉਹਦਾ ਪਰਛਾਵਾਂ, ਉਹਦਾ ਅਸਰ, ਧਮਕ ਸਾਡੇ ਤੇ ਵੀ ਪਈ, ਪਰ ਸਿੱਖਾਂ ਨੇ ਆਪਣੇ ਆਪ ਦੇ ਵਿੱਚ ਇਤਿਹਾਸ ਸਿਰਜਿਆ ਜਿਹੜਾ ਕਿ ਜਿਉਂਦਾ ਇਤਿਹਾਸ।
ਤੁਸੀਂ ਸੁਣਿਆ ਇਸ ਵੀਡੀਓ ਦੇ ਵਿੱਚ ਗੁਰਚਰਨ ਸਿੰਘ ਗਰੇਵਾਲ ਨੇ ਕੱਲੀ ਕੱਲੀ ਗੱਲ ਦੱਸੀ ਕਿ ਜੂਨ ਉੱਨੀ ਸੌ ਚੁਰਾਸੀ ਨੂੰ ਕੀ ਭਾਣਾ ਵਰਤਿਆ ਸੀ। ਅਗਰ ਇਹੋ ਜਿਹੀਆਂ ਸਰਕਾਰਾਂ ਆਉਂਦੀਆਂ ਰਹੀਆਂ ਤਾਂ ਸਾਡੇ ਗੁਰਦੁਆਰਾ ਸਾਹਿਬ ਦੇ ਉੱਤੇ ਹਮਲਾ ਇਸੇ ਤਰ੍ਹਾਂ ਕਰਦੀਆਂ ਰਹਿਣਗੀਆਂ। ਸੋ ਸਾਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਲੀਡਰ ਉਹੋ ਜਿਹਾ ਚੁਣੀਏ, ਸਰਕਾਰ ਉਹੋ ਜਿਹੀ ਬਣਾਈਏ ਕਿ ਜਿਹੜੀ ਸਰਕਾਰ ਸਾਡੇ ਨੌਜਵਾਨਾਂ ਨੂੰ ਨੌਕਰੀਆਂ ਅਤੇ ਸਾਡੇ ਗੁਰਦੁਆਰਾ ਸਾਹਿਬ ਦੀ ਸੰਭਾਲ ਤੇ ਕੋਈ ਇਹੋ ਜਿਹੀ ਕਮੇਟੀ ਬਣਾਵੇ ਜਿਸ ਤੇ ਗੁਰਦੁਆਰਾ ਸਾਹਿਬ ਦੀ ਸੰਭਾਲ ਹੋ ਸਕੇ, ਨਾ ਕਿ ਹਮਲੇ।
ਜਦੋਂ ਇਹ ਹਮਲੇ ਹੋਏ ਤਾਂ ਇੰਦਰਾ ਗਾਂਧੀ ਵੱਲੋਂ ਸਪੈਸ਼ਲ ਤੌਰ ਤੇ ਫੌਜ ਨੂੰ ਨਿਰਦੇਸ਼ ਦਿੱਤੇ ਗਏ ਕਿ ਗੁਰਦੁਆਰਾ ਸ਼੍ਰੀ ਅੰਮ੍ਰਿਤਸਰ ਸਾਹਿਬ ਉੱਤੇ ਟੈਂਕਾਂ ਦੇ ਨਾਲ ਹਮਲਾ ਕੀਤਾ ਗਿਆ। ਸੋ ਲਓ, ਤੁਸੀਂ ਵੀ ਇਹ ਵੀਡੀਓ ਵੇਖੋ। ਇਹ ਵੀਡੀਓ ਵੇਖ ਕੇ ਤੁਹਾਡੇ ਹਿਰਦਿਆਂ ਨੂੰ ਵੀ ਭਾਰੀ ਚੋਟ ਲੱਗੇਗੀ ਕਿ ਕਿਸ ਤਰ੍ਹਾਂ ਫੌਜ ਨੇ ਗੁਰਦੁਆਰਾ ਸਾਹਿਬ ਨੂੰ ਛੱਲੀ ਛੱਲੀ ਕਰ ਦਿੱਤਾ।